ਆ ਵੀਰੇ ਨੂੰ ਪਤਾ ਨਹੀਂ ਕੀ ਹੋਇਆ ਏ, ਮੇਰਾ ਫੋਨ ਹੀ ਨਹੀਂ ਚੱਕ ਰਿਹਾ। ਉੱਤੋਂ ਅੱਜ ਰੱਖੜੀ ਆ, ਲੋਕਾਂ ਨੇ ਤੇ ਰੱਖੜੀਆਂ ਬੰਨ ਵੀ ਲਈਆਂ। ਹੈਲੋ।
ਯਾਰ ਗਿਫਟੀ, ਜਦੋਂ ਮੈਂ ਫੋਨ ਕੱਟ ਰਿਹਾ, ਕਿਉਂ ਵਾਰ-ਵਾਰ ਫੋਨ ਕਰ ਰਹੀ ਹੈ? ਤੈਨੂੰ ਪਤਾ ਨਾ ਮੈਂ ਕਿਸੇ ਜ਼ਰੂਰੀ ਮੀਟਿੰਗ 'ਚ ਬੈਠਾ।
ਪਰ ਵੀਰੇ, ਅੱਜ ਤੇ ਰੱਖੜੀ ਆ, ਮੈਂ ਸਵੇਰ ਦੀ ਤੁਹਾਨੂੰ ਉਡੀਕੀ ਜਾਂਦੀ ਆ।
ਯਾਰ ਰੱਖੜੀ ਜ਼ਰੂਰੀ ਹੈ ਕਿ ਮੇਰੀ ਮੀਟਿੰਗ ਜ਼ਰੂਰੀ ਹੈ? ਕੋਈ ਨਾ, ਫੇਰ ਕਿਤੇ ਬੰਨ ਲਾਂਗੇ ਰੱਖੜੀ, ਹੁਣ ਫੋਨ ਨਾ ਕਰੀਂ।
ਪਰ ਵੀਰੇ।
ਧਨੀ ਧਨੀ ਗਾ ਰੇ ਨੀ ਧਨੀ ਗਾ ਰੇ ਨੀ ਮਾ ਗਾ ਰੇ ਸਾ।
ਕੀ ਹੋ ਗਿਆ ਤੇਰੇ? ਰੋਈ ਕਾਹਤੋਂ ਜਾਂਦੀ ਆ?
ਕੁਛ ਨਹੀਂ।
ਲੈ ਦੱਸ, ਜੇ ਕੁਛ ਨਹੀਂ ਹੋਇਆ ਫਿਰ ਰੋਈ ਕਿਉਂ ਜਾਂਦੀ ਆ?
ਤੁਹਾਨੂੰ ਪਤਾ, ਮੈਂ ਵੀਰੇ ਨੂੰ ਫੋਨ ਕੀਤਾ ਸੀ ਕਿ ਰੱਖੜੀ ਬਣਾਉਣ ਕਦੋਂ ਆਏਗਾ, ਤੇ ਵੀਰੇ ਨੇ ਅੱਗੋਂ ਕਿਹਾ ਨਾ, ਮੇਰੇ ਕੋਲ ਟਾਈਮ ਨਹੀਂ ਹੈਗਾ, ਮੇਰੀ ਮੀਟਿੰਗ ਜ਼ਰੂਰੀ ਆ, ਤੂੰ ਰੱਖੜੀ ਫੇਰ ਕਦੀ ਬੰਨ੍ਹ ਲਈ।
ਹੁੰਦਾ ਕਈ ਵਾਰੀ ਕੋਈ ਜ਼ਰੂਰੀ ਕੰਮ 'ਚ ਫਸਿਆ ਹੋਊਗਾ ਤਾਂ ਹੀ ਕਿਹਾ ਹੋਣਾ, ਆ ਜਾਊਗਾ ਫਿਰ, ਅੱਗੇ ਵੀ ਤਾਂ ਆਉਂਦਾ ਹੀ ਆ।
ਆਉਂਦਾ ਤੇ ਹੈਗਾ, ਪਰ ਰੱਖੜੀ ਦਾ ਤਿਉਹਾਰ ਕੋਈ ਛੋਟਾ ਜਿਹਾ ਤਾਂ ਨਹੀਂ ਹੁੰਦਾ ਕਿ ਉਹ ਮੇਰੇ ਲਈ ਦਸ ਮਿੰਟ ਨਹੀਂ ਕੱਢ ਸਕਦਾ ਸੀ। ਉਹਦੇ ਲਈ ਅੱਜ ਪੈਸੇ ਜ਼ਰੂਰੀ ਹੋ ਗਏ। ਇਹ ਮੇਰਾ ਉਹੀ ਭਰਾ ਏ ਜਿਹੜੇ ਅਸੀਂ ਬਚਪਨ ਤੋਂ ਇੱਕ ਦੂਜੇ ਤੇ ਜਾਨਾਂ ਵਾਰਦੇ ਸੀ, ਤੇ ਅੱਜ ਉਹਦੇ ਲਈ ਪੈਸਾ ਇੰਨਾ ਜ਼ਰੂਰੀ ਹੋ ਗਿਆ ਕਿ ਉਹ ਰੱਖੜੀ ਤੇ ਵੀ ਨਹੀਂ ਆਇਆ। ਉਹਨੇ ਇਹ ਵੀ ਨਹੀਂ ਸੋਚਿਆ ਕਿ ਮੇਰੇ ਸਹੁਰੇ ਕੀ ਸੋਚਣਗੇ ਜੇ ਉਹ ਨਹੀਂ ਆਊਗਾ ਤੇ।
ਸਹੁਰੇ ਕੁਛ ਨਹੀਂ ਸੋਚਦੇ ਹੁੰਦੇ ਗਿਫਟੀ, ਕਈ ਵਾਰੀ ਨਾ ਬੰਦੇ ਤੇ ਇੰਨੀਆਂ ਜ਼ਿੰਮੇਵਾਰੀਆਂ ਪੈ ਜਾਂਦੀਆਂ, ਉਹਨੂੰ ਪਤਾ ਨਹੀਂ ਲੱਗਦਾ। ਤੂੰ ਐਡੀ ਦਿਲ ਤੇ ਨਾ ਲੈ ਗੱਲ, ਆ ਜਾਊਗਾ ਯਾਰ ਉਹ।
ਕਿੰਨੀਆਂ ਕੁੜੀਆਂ ਇਸ ਗੱਲੋਂ ਰੋਂਦੀਆਂ ਕਿ ਉਹਨਾਂ ਦਾ ਕੋਈ ਭਰਾ ਨਹੀਂ ਹੈਗਾ। ਤੁਸੀਂ ਸੋਚੋ ਨਾ, ਮੇਰਾ ਭਰਾ ਤੇ ਹੋ ਕੇ ਵੀ ਨਾ ਹੋਇਆ ਵਰਗਾ, ਮੈਂ ਕਿਹਦੇ ਰੱਖੜੀ ਬੰਨੂੰਗੀ ਹੁਣ?
ਮੈਂ ਦੇਖਦਾ ਕਰਕੇ ਗੱਲ, ਕੋਈ ਗੱਲ ਨਹੀਂ, ਤੂੰ ਐਵੇਂ ਰੋ ਨਾ, ਤਿਉਹਾਰ ਦੇ ਦਿਨ ਤੇ ਐਵੇਂ ਰੋਂਦੇ ਨਹੀਂ ਹੁੰਦੇ।
ਤੁਹਾਨੂੰ ਪਤਾ, ਬਚਪਨ 'ਚ ਨਾ ਇੱਕ ਰੱਖੜੀ ਬਣਾ ਕੇ ਵੀ ਨਾ ਰੋਣ ਲੱਗ ਜਾਂਦਾ ਸੀ ਕਿ ਮੈਂ ਤੇ ਤਿੰਨ ਚਾਰ ਰੱਖੜੀਆਂ ਬੰਨੂੰਗਾ, ਤੇ ਮੈਂ ਹਮੇਸ਼ਾ ਉਹਦੇ ਲਈ ਚਾਰ ਚਾਰ ਰੱਖੜੀਆਂ ਲੈ ਕੇ ਆਉਂਦੀ ਸੀ, ਤੇ ਅੱਜ ਅੱਜ ਉਹਦੇ ਕੋਲ ਇੱਕ ਰੱਖੜੀ ਬਣਾਉਣ ਦਾ ਵੀ ਟਾਈਮ ਨਹੀਂ ਹੈਗਾ।
ਚੱਲ ਕੋਈ ਨਾ, ਮੈਂ ਦੇਖਦਾ ਕਰਕੇ ਗੱਲ, ਤੂੰ ਐਵੇਂ ਦਿਲ ਤੇ ਨਾ ਲੈ, ਠੀਕ ਹੈ? ਚੁੱਪ ਕਰ, ਕੋਈ ਨਾ।
ਇਸ ਟਾਈਮ ਕੌਣ ਆਇਆ ਹੋਊਗਾ? ਹਾਏ, ਕਿਤੇ ਵੀਰਾ ਤੇ ਨਹੀਂ ਆ ਗਿਆ?
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਕੀ ਗੱਲ ਐਵੇਂ ਦੇਖੀ ਜਾਂਦੀ ਹੈ, ਪਛਾਣਿਆ ਨਹੀਂ?
ਵੀਰੇ, ਮੈਂ ਸੱਚੀ ਨਹੀਂ ਪਛਾਣਿਆ।
ਤੂੰ ਮੈਂ ਪਾਲਾ।
ਪਾਲਾ ਵੀਰਾ?
ਹਾਂ ਹਾਂ।
ਵੀਰੇ, ਤੁਸੀਂ ਤਾਂ ਜਮਾਂ ਹੀ ਬਦਲ ਗਏ, ਪਛਾਣ ਚ ਹੀ ਨਹੀਂ ਆਉਂਦੇ।
ਉਹ ਮੈਂ ਗਿਆ ਸੀ ਪਿੰਡ ਸਭ ਤੋਂ ਪਹਿਲਾਂ, ਫਿਰ ਬਾਪੂ ਹੋਣਾ ਨੇ ਦੱਸਿਆ ਗਿਫਟੀ ਦਾ ਤਾਂ ਵਿਆਹ ਕਰਤਾ, ਤੇ ਉੱਥੋਂ ਹੀ ਐਡਰੈਸ ਮਿਲਿਆ ਤੇਰਾ।
ਚੱਲ ਆ ਜਾਓ ਵੀਰੇ। ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ।
ਨਹੀਂ, ਮੈਂ ਚਾਹ ਪਾਣੀ ਪੀ ਕੇ ਆਇਆ। ਹੋਰ ਸੁਣਾ, ਘਰੇ ਸਭ ਠੀਕ ਠਾਕ ਆ?
ਹਾਂ ਵੀਰੇ, ਤੁਸੀਂ ਦੱਸੋ ਘਰੇ ਠੀਕ ਆ ਸਾਰੇ?
ਹਾਂ, ਸਭ ਠੀਕ ਠਾਕ ਆ ਗਿਫਟੀ।
ਵੀਰੇ, ਤੁਸੀਂ ਤਾਂ ਮੇਰੇ ਵਿਆਹ ਤੇ ਵੀ ਨਹੀਂ ਆਏ, ਮੈਨੂੰ ਤਾਂ ਲੱਗਿਆ ਤੁਸੀਂ ਮੈਨੂੰ ਭੁੱਲ ਗਏ ਹੋਣੇ ਆ।
ਨਾ ਕਮਲੀਏ, ਤੈਨੂੰ ਕਿਵੇਂ ਭੁੱਲ ਸਕਦਾ ਮੈਂ? ਛੋਟੇ ਹੁੰਦੇ ਮੇਰੇ ਤੇ ਬੋਬੀ ਦੇ ਗੁੱਟ ਤੇ ਤੂੰ ਹੀ ਤਾਂ ਰੱਖੜੀ ਬੰਨ੍ਹਦੀ ਰਹੀ ਐ। ਨਾਲੇ ਭਰਾ ਭੈਣਾਂ ਨੂੰ ਥੋੜੀ ਭੁੱਲ ਸਕਦੇ ਆ।
ਵੀਰੇ, ਇਹ ਤਾਂ ਕਹਿਣ ਦੀਆਂ ਗੱਲਾਂ ਨੇ। ਅੱਜ ਉਹੀ ਭਰਾ ਏ ਜਿਹਨੂੰ ਮੈਂ ਸਵੇਰ ਦੀ ਫੋਨ ਕਰੀ ਜਾਂਦੀ ਆ ਕਿ ਆ ਕੇ ਰੱਖੜੀ ਬਣਾ ਜਾ, ਤੇ ਉਹਦੇ ਕੋਲ ਮੇਰੇ ਲਈ ਪੰਜ ਮਿੰਟ ਵੀ ਹੈ ਨਹੀਂ। ਕਹਿੰਦਾ ਮੇਰੀ ਮੀਟਿੰਗ ਆ।
ਚੱਲ ਫੇਰ ਕੀ ਆ, ਉਹ ਨਹੀਂ ਆਇਆ ਤਾਂ ਮੈਂ ਵੀ ਤਾਂ ਤੇਰਾ ਭਰਾ ਆ। ਤੂੰ ਮੇਰੇ ਰੱਖੜੀ ਬੰਨ੍ਹ ਦੇ, ਨਾਲੇ ਮੈਂ ਰੱਖੜੀ ਬਣਾਉਣੀ ਆਇਆ।
ਵੀਰੇ, ਮੈਂ ਤਾਂ ਰੱਖੜੀ ਵੀ ਨਹੀਂ ਲੈ ਕੇ ਆਈ। ਇਸ ਵਾਰੀ ਮੈਂ ਸੋਚਿਆ ਸੀ ਉਹਨੂੰ ਨਾਲ ਲਿਜਾ ਕੇ ਚਾਂਦੀ ਦੀ ਰੱਖੜੀ ਲੈ ਕੇ ਆਉਂਗੀ ਤੇ ਉਹੀ ਬੰਨੂੰਗੀ।
ਗਿਫਟ ਜ਼ਰੂਰੀ ਨਹੀਂ ਹੁੰਦਾ ਕਿ ਬਾਜ਼ਾਰ ਦੀਆਂ ਮਹਿੰਗੀਆਂ ਰੱਖੜੀਆਂ ਹੀ ਭੈਣ ਭਰਾ ਦਾ ਪਿਆਰ ਸਿੱਧ ਕਰਨ। ਘਰੇ ਕੋਈ ਧਾਗਾ ਤਾਂ ਪਿਆ ਹੋਊ, ਤੂੰ ਮੇਰੇ ਉਹੀ ਬੰਨ੍ਹ ਦੇ।
ਹਾਂ ਵੀਰੇ, ਧਾਗਾ ਤਾਂ ਹੈਗਾ, ਮੈਂ ਲੈ ਕੇ ਆਉਣੀ ਆ।
ਠੀਕ ਹੈ। ਕੀ ਹੋਇਆ, ਰੱਖੜੀ ਬੰਨ ਕੀ ਸੋਚੀ ਜਾਂਦੀ ਹੈ?
ਵੀਰੇ, ਮੈਂ ਇਹ ਸੋਚਦੀ ਸੀ ਕਿ ਤੂੰ ਤਾਂ ਮੇਰਾ ਸਕਾ ਭਰਾ ਵੀ ਨਹੀਂ ਤੇ ਤੈਨੂੰ ਫਿਰ ਵੀ ਮੈਂ ਚੇਤੇ ਆ, ਤੇ ਜਿਹੜਾ ਸਕਾ ਏ।
ਦੇਖ ਗਿਫਟੀ, ਜ਼ਰੂਰੀ ਨਹੀਂ ਹੁੰਦਾ ਕਿ ਖੂਨ ਦੇ ਰਿਸ਼ਤੇ ਹੀ ਸਕੇ ਹੋਣ। ਜਿਹੜਾ ਰਿਸ਼ਤਾ ਦਿਲ ਨਾਲ ਨਿਭਾਓ ਨਾ, ਉਹ ਸਕਿਆਂ ਤੋਂ ਹੀ ਵੱਧ ਹੁੰਦਾ।
ਹਾਂ ਵੀਰੇ, ਉਹ ਤਾਂ ਹੈ।
ਲੈ ਰੱਖੜੀ ਬੰਨ੍ਹ ਹੁਣ। ਆ ਲੈ ਗਿਫਟੀ, ਬਾਹਰੋਂ ਮੈਂ ਤੇਰੇ ਵਾਸਤੇ ਸੂਟ ਲੈ ਕੇ ਆਇਆ ਸੀਗਾ ਵੀ ਮੈਂ ਰੱਖੜੀ ਬਣਾਉਂਗਾ ਤੇ ਮੇਰੀ ਭੈਣ ਨੂੰ ਇੱਕ ਸੂਟ ਦਊਂਗਾ। ਤੇ ਆਹ ਕੁਛ ਪੈਸੇ ਮੇਰੇ ਵੱਲੋਂ ਸ਼ਗਨ।
ਵੀਰੇ, ਸੂਟ ਤੁਸੀਂ ਮੇਰੇ ਲਈ ਚਾਅ ਨਾਲ ਲੈ ਕੇ ਆਏ ਸੀ, ਉਹ ਮੈਂ ਰੱਖ ਲਿਆ, ਪਰ ਆ ਪੈਸਿਆਂ ਦੀ ਮੈਨੂੰ ਲੋੜ ਨਹੀਂ ਹੈਗੀ।
ਉਹ ਕੋਈ ਗੱਲ ਨਹੀਂ, ਵਿਆਹ ਦਾ ਸ਼ਗਨ ਸਮਝ ਕੇ ਹੀ ਰੱਖ ਲੈ। ਮੈਂ ਤੇਰੇ ਵਿਆਹ ਤੇ ਨਹੀਂ ਆਇਆ ਸੀ ਨਾ।
ਵੀਰੇ, ਭੈਣਾਂ ਸ਼ਗਨ ਨੂੰ ਜਾਂ ਪੈਸਿਆਂ ਲਈ ਰੱਖੜੀ ਨਹੀਂ ਬੰਨ੍ਹਦੀਆਂ। ਭਰਾ ਮਿਲਦੇ ਵਰਤਦੇ ਰਹਿਣ ਨਾ, ਇੰਨਾ ਹੀ ਬਹੁਤ ਹੁੰਦਾ ਏ। ਇਹ ਪੈਸੇ ਤੁਸੀਂ ਰੱਖ ਲਓ।